ਪਹਿਲਾਂ ਲਿਖਿਆ ਮੇਰਾ ਨਾਮ, ਬਾਬਾ ਜੀ ਦੀ ਕਿਰਪਾ ਨਾਲ ਟਿਪਸ। ਦੀਦੀ ਕਦੋਂ ਸ਼ੂਟ ਤੇ ਜਾਓਗੇ? ਮੇਰੇ ਤੁਹਾਡੀਆਂ ਸਾਡੇ ਸਭ ਦੀਆਂ ਦੁਆਵਾਂ ਨਾਲ ਮੈਂ ਫਿਲਮ ਕਰ ਰਹੀ ਹਾਂ। ਫਿਲਮ ਦਾ ਸਤਿ ਸ਼੍ਰੀ ਅਕਾਲ ਦੋਸਤੋ, ਤੇ ਇਹ ਹੈ ਜੀ ਮੇਰਾ ਪਹਿਲਾ ਦਿਨ ਸ਼ੂਟ ਦੇ ਉੱਤੇ। ਕਾਫੀ ਦਿਨਾਂ ਤੋਂ ਮਤਲਬ ਫਿਲਮ ਨੂੰ ਇੱਕ ਮਹੀਨਾ ਹੀ ਹੋ ਗਿਆ ਸਾਈਨ ਕੀਤਿਆ ਤੇ ਫਿਲਮ ਦਾ ਸ਼ੂਟ ਸ਼ੁਰੂ ਹੋ ਰਿਹਾ ਸੀ, ਸੋ ਆਪਾਂ ਜਾ ਰਹੇ ਹਾਂ ਸ਼ੂਟ ਤੇ। ਹੈਲੋ ਕਰ ਸਕਦੇ ਹੋ ਦੀ ਤੁਸੀਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਵੈਸੇ ਮੈਂ ਵਲੌਗ ਬਣਾ ਰਹੀ ਹਾਂ, ਪਤਾ ਨਹੀਂ ਪੋਸਟ ਹੋਊਗਾ ਕਿ ਨਹੀਂ ਕਦੀ ਜ਼ਿੰਦਗੀ 'ਚ, ਪਰ ਅਸੀਂ ਅੱਜ ਹਾਂ ਔਰ ਅਸੀਂ ਅੱਜ ਪਹਿਲੇ ਦਿਨ ਸ਼ੂਟ ਦੇ ਉੱਤੇ ਆਏ ਹਾਂ ਐਂਡ ਬ੍ਰੇਕਫਾਸਟ ਇੰਜੋਏ ਕਰ ਰਹੇ ਹਾਂ ਕਿੰਨੇ ਦਿਨਾਂ ਬਾਅਦ।
ਵਲੌਗ ਐਡਿਟ ਕਰਨੇ ਬਹੁਤ ਔਖੇ ਨਾ ਮੈਨੂੰ ਲੱਗਦਾ। ਹੂੰ
ਵੈਸੇ ਤੁਸੀਂ ਤੇ ਕੱਲ੍ਹ ਹੀ ਸ਼ੂਟ ਤੋਂ ਆਏ ਹੋ ਤੇ ਮੈਂ ਦੋ ਸਾਲ ਬਾਅਦ ਵੈਨਿਟੀ 'ਚ ਵੀ ਬ੍ਰੇਕਫਾਸਟ ਕਰ ਰਹੀ ਹਾਂ, ਤੇ ਇਹ ਵੀ ਬਾਬਾ ਜੀ ਦੀ ਕਿਰਪਾ ਹੀ ਹੈ।
ਹੂੰ ਅੱਛਾ, ਓਕੇ ਓਕੇ। ਸੋਹਣੀ ਗੱਲ।
ਸੋ ਮਿਲੇ ਮਿਲਦੇ ਰਵਾਂਗੇ ਅਸੀਂ ਤੁਹਾਨੂੰ ਵਿੱਚ ਵਿੱਚ, ਕਿਉਂਕਿ ਦੋਨੋਂ ਵੈਨਿਟੀ ਸ਼ੇਅਰ ਕਰ ਰਹੇ ਹਾਂ। ਸੋ ਚਲੋ ਹੁਣ ਖਾ ਪੀ ਲਈਏ, ਫਿਰ ਮਿਲਦੇ ਹਾਂ। ਸਵੇਰੇ ਸਵੇਰੇ ਦੋ ਕੱਪ ਚਾਹ ਦੇ ਪੀ ਕੇ ਵੇਲੇ ਕਰਤੇ ਆ। ਇੱਕ ਜ਼ਿਆਦਾ ਮਿੱਠੀ ਆ ਗਈ ਸੀ ਤੇ ਇੱਕ ਥੋੜੀ ਫਿਰ ਫਿੱਕੀ ਮੰਗਾਈ ਆਪਾਂ। ਚਾਹ ਤੇ ਫਿਰ ਜ਼ਰੂਰੀ ਆ ਨਾ। ਇਹ ਨੇ ਸਾਡੇ ਗੁਰੂ ਭਾਜੀ, ਸਤਿ ਸ਼੍ਰੀ ਅਕਾਲ ਕਰੋ ਜੀ।
ਸਤਿ ਸ਼੍ਰੀ ਅਕਾਲ ਜੀ।
ਇਹਨਾਂ ਨੂੰ ਮੈਂ ਮਿਲ ਰਹੀ ਹਾਂ ਪੂਰੇ ਦੋ ਦੋ ਸਾਲ ਬਾਅਦ। ਆਪਾਂ ਤੀਜੇ ਪੰਜਾਬ ਤੇ ਮਿਲੇ ਸੀ ਤੇ ਹੁਣ ਇੱਥੇ ਮਿਲਣ ਲੱਗੇ ਆ। ਤੇ ਇਹ ਕਰਨ ਲੱਗੇ ਨੇ ਸਾਡਾ ਮੇਕਅਪ ਸ਼ੁਰੂ, ਆਪਣਾ ਸਾਜੋ ਸਮਾਨ ਸਜਾ ਰਹੇ ਨੇ ਤੇ ਮੇਕਅਪ ਸ਼ੁਰੂ ਕਰਨ ਲੱਗੇ ਨੇ, ਪਰ ਇਹਨਾਂ ਨੇ ਮੈਨੂੰ ਦੱਸਿਆ ਮੇਕਅਪ ਹੈ ਕੋਈ ਨਹੀਂਗਾ। ਮੈਂ ਇਹ ਕੀ ਗੱਲ ਹੋਈ, ਮੇਕਅਪ ਕਰਨਾ ਕੋਈ ਨਹੀਂ, ਮੇਕਅਪ ਹੈ ਵਾ ਪਰ ਮੇਕਅਪ ਹੈ ਕੋਈ ਨਹੀਂਗਾ।
ਮੇਕਅਪ ਕਰਨਾ ਕੋਈ ਨਹੀਂ।
ਸੋ ਇਹ ਕੋਈ ਨਹੀਂ ਵਾਲਾ ਮੇਕਅਪ ਕਰਨ ਲੱਗੇ ਆ ਮੇਰੇ। ਤੇ ਸਮਾਨ ਸਾਨੂੰ ਮਿਲ ਗਿਆ, ਸਾਡੀਆਂ ਚੂੜੀਆਂ ਮੇਰੀਆਂ ਮਿਲ ਗਈਆਂ ਵਾ ਤੇ ਦੀਦੀ ਦੀਆਂ ਵੀ ਮਿਲ ਗਈਆਂ ਨੇ, ਉਹ ਵੀ ਆਪਣਾ ਦੂਸਰਾ ਕੱਪ ਚਾਹ ਦਾ ਇੰਜੋਏ ਕਰ ਰਹੇ ਆ। ਤੇ ਚਲੋ ਫਿਰ ਤਿਆਰ ਹੁੰਨੇ ਆ ਤੇ ਜਾਂਦੇ ਆ। ਜਿੰਨਾ ਕੁ ਵੀ ਮੈਂ ਵਲੌਗ ਕਰ ਪਾਈ ਮੈਂ ਕਰੂੰਗੀ।
ਪਰ ਇਸ ਜਨਮ ਚ ਪੈ ਜੇ।
ਹਾਂ ਮਤਲਬ ਪਾਊਗਾ ਚਲੋ ਥੋੜੀ ਦੇਰ ਨਾਲ ਵੀ, ਕਿਉਂਕਿ ਹੁਣੇ ਤੇ
Alright, that is why and uh, the balloons are. Uh,
and the birthday boy is here. So ਦੋਸਤੋ, ਇਟਸ ਡੇ ਥ੍ਰੀ ਵਿੱਚ ਤਿੰਨ ਦਿਨ ਦੀ ਆਫ ਸੀ, ਤਿੰਨ ਦਿਨ ਬਾਅਦ ਅਸੀਂ ਆਏ ਆ ਤੇ ਆਪਾਂ ਇਹਨੂੰ ਕੰਟੀਨਿਊ ਕਰ ਰਹੇ ਆ ਫਾਈਨਲੀ।
ਪਤਾ ਨਹੀਂ ਦੀਦੀ ਵੇਖਿਆ ਨਹੀਂ ਮੈਂ। ਅਭੀ ਇਹ ਵਲੌਗ ਬਣਾ ਰਹੀ ਹੈ।
ਯੈਸ, ਐਂਡ ਮਾਰਨਿੰਗ ਹੋਈ ਹੈ ਤੇ ਸਾਢੇ ਛੇ ਵਜੇ ਲਿਟਰਲੀ ਅਸੀਂ ਡੋਸੇ ਖਾਣ ਡਏ ਆ। ਸਵੇਰੇ ਸਾਢੇ ਛੇ ਵਜੇ ਡੋਸੇ ਖਾਣੇ, ਵੇਖ ਲਓ ਪੰਜਾਬੀ।
ਨਹੀਂ ਨਹੀਂ, ਮੈਂ ਮੈਂ ਡੋਸੇ ਨਾਲ ਪਰੌਂਠਾ ਵੀ ਲਿਆ।
ਪਰ ਪਰ ਹਾਂ ਨਹੀਂ, ਇਹਨਾਂ ਨੇ ਡੋਸੇ ਨਾਲ ਪਰੌਂਠਾ ਵੀ ਲਿਆ, ਲੁਕਾ ਕੇ ਰੱਖਿਆ ਵੈਸੇ। ਵੈਸੇ ਪੰਜਾਬੀ ਜਿਹੜੇ ਆ ਪਰੌਂਠਿਆਂ ਤੋਂ ਬਿਨਾਂ ਗੱਲ ਨਹੀਂ ਕਰਦੇ, ਪਤਾ ਨਹੀਂ ਅਸੀਂ ਡੋਸਿਆਂ ਤੇ ਕਿੱਦਾਂ ਆ ਗਏ ਆ। ਸਵੇਰੇ ਸਾਢੇ ਛੇ ਜੀ ਨਹੀਂ ਨਾ ਕਰਦਾ ਕੁਛ ਭਾਰਾ ਜਿਹਾ ਖਾਣ ਨੂੰ। ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ? ਤੇ ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਭੈਣ ਤੁਹਾਡੀ ਅੱਜ ਕੱਲ੍ਹ ਬਿਜ਼ੀ ਚੱਲ ਰਹੀ ਹੈ ਥੋੜੀ ਜੀ, ਤੇ ਤੁਹਾਡੇ ਸਾਰਿਆਂ ਦੁਆਵਾਂ ਦਾ ਅਸਰ ਆ। ਤੁਸੀਂ ਸਾਰਿਆਂ ਨੇ ਰਲ ਕੇ ਦੁਆਵਾਂ ਕੀਤੀਆਂ ਇਹਨਾਂ, ਦੀਦੀ ਕਦੋਂ ਤੁਸੀਂ ਸੈੱਟ ਤੇ ਜਾਓਗੇ, ਦੀਦੀ ਕਦੋਂ ਸ਼ੂਟ ਤੇ ਜਾਓਗੇ। ਮੇਰੇ ਕੋਲ ਹਜ਼ਾਰਾਂ ਕਮੈਂਟ ਪਏ ਨੇ, ਦੀਦੀ ਤੁਸੀਂ ਤੇ ਫਿਲਮਾਂ 'ਚ ਹੋਣੇ ਚਾਹੀਦੇ ਜੇ, ਦੀਦੀ ਤੁਸੀਂ ਫਿਲਮਾਂ ਕਿਉਂ ਨਹੀਂ ਕਰਦੇ, ਫਿਲਮ ਕਰੋ, ਫਿਲਮ ਕਰੋ। ਤੁਹਾਡੀਆਂ ਸਾਡੇ ਸਭ ਦੀਆਂ ਦੁਆਵਾਂ ਨਾਲ ਮੈਂ ਫਿਲਮ ਕਰ ਰਹੀ ਹਾਂ। ਫਿਲਮ ਦਾ ਨਾਮ ਕੀ ਹੈ ਕੱਲ ਪਰਸੋਂ ਦੋ ਤਿੰਨ ਦਿਨ ਤੱਕ ਦੱਸ ਦੂੰਗੀ। ਫਿਲਹਾਲ ਸੈੱਟ ਤੇ ਆ ਤੇ ਮੈਂ ਆਪਣੀ ਵੈਨਿਟੀ 'ਚ ਆ, ਤੇ ਮੈਂ ਤੁਹਾਨੂੰ ਇੱਕ ਕੁਇਕ ਜਿਹਾ ਵੈਨਿਟੀ ਟੂਰ ਦੇਣੀ ਆ। ਆ ਜਾਓ ਵਿਖਾਵਾਂ ਕਿ ਸਾਡੀ ਕਲਾਕਾਰਾਂ ਦੀ ਵੈਨਿਟੀ ਕਿਵੇਂ ਦੀ ਹੁੰਦੀ ਹੈ। ਇਹ ਜੀ ਮੇਰੀ ਵੈਨਿਟੀ, ਸਭ ਤੋਂ ਪਹਿਲਾਂ ਲਿਖਿਆ ਮੇਰਾ ਨਾਮ, ਬਾਬਾ ਜੀ ਦੀ ਕਿਰਪਾ ਨਾਲ ਟਿਪਸ ਫਿਲਮਸ Navneet Randhey, ਤੇ ਜੋ ਕਿ ਪੜ੍ਹਨਾ ਬਹੁਤ ਵਧੀਆ ਲੱਗਦਾ ਆ ਤੇ ਖੁਸ਼ੀ ਵੀ ਹੁੰਦੀ ਆ। And then this is my vanity. ਆਜੋ ਅੰਦਰ ਲੈ ਕੇ ਚੱਲਦੀ ਹਾਂ ਵੈਨਿਟੀ 'ਚ। ਇਹਨੂੰ ਆਪਾਂ ਬੰਦ ਕਰ ਦਿੰਨੇ ਆ।
ਸੋ ਸਭ ਤੋਂ ਪਹਿਲਾਂ ਇੱਧਰ ਆ ਜਾਓ ਤੇ ਆਂਦਾ ਹੈ ਜੀ ਵੱਡਾ ਸਾਰਾ ਮਿਰਰ, ਤਾਂ ਕਿ ਆਪਾਂ ਤਿਆਰ ਹੋਣ ਲੱਗਿਆਂ ਦੇਖ ਸਕੀਏ। ਇੱਥੇ ਮੇਕਅਪ ਵਗੈਰਾ ਰੱਖ ਲੈਂਦੇ ਆ, ਮੇਕਅਪ ਵਾਲੇ ਹੁਣੇ ਸਮਾਨ ਚੁੱਕ ਕੇ ਲੈ ਕੇ ਗਿਆ ਹੈ ਤੇ ਉਹ ਰੱਖ ਲੈਂਦੇ ਨੇ। ਸੋ ਇਹ ਹੈ ਮਿਰਰ। ਇੱਥੇ ਹੈਂਗਰ ਸੀਗੇ, ਕਾਸਟਿਊਮ ਚੇਂਜ ਕਰਕੇ ਆਪਾਂ ਇੱਥੇ ਟੰਗ ਦਿੱਤਾ। And this is a door. ਇੱਥੋਂ ਦਰਵਾਜ਼ਾ ਖੋਲ ਕੇ ਆਪਾਂ ਦੂਸਰੀ ਸਾਈਡ ਤੇ ਜਾ ਸਕਦੇ ਹਾਂ ਵੈਨਿਟੀ ਦੀ। ਤੇ ਇਹ ਹੈਗਾ, ਸੋ ਇਹ ਹੈ ਜੀ ਵਾਸ਼ਰੂਮ। ਵੈਸੇ ਤੇ ਵਾਸ਼ਰੂਮ ਤੁਹਾਨੂੰ ਕੀ ਵਿਖਾਉਣਾ, ਇਹ ਇੱਕ ਸਾਈਡ ਵਿਖਾਉਣੀ ਆ। ਹਾਏ, ਸਾਹਮਣੇ ਲੱਗਾ ਹੈ ਜੀ ਮਿਰਰ ਤੇ ਇੱਧਰ ਹੈ ਜੀ ਨਹਾਉਣ ਧੋਣ ਵਾਸਤੇ ਵੀ ਦਿੱਤਾ ਇਹਨਾਂ ਨੇ ਸਾਨੂੰ, ਵੈਂਟੀ ਵੱਡੀ ਹੈ। ਤੇ ਇਹ ਹੈ ਜੀ ਸਾਡਾ ਵੈਂਟੀ ਦਾ ਵਾਸ਼ਰੂਮ। ਤੇ ਇਹ ਹੈ ਜੀ ਸੋਫਾ, ਜਿੱਥੇ ਲੇਟ ਸਕਦੇ ਆ, ਬਹਿ ਸਕਦੇ ਆ ਆਪਾਂ, ਇੱਥੇ ਖਾਣੇ ਵੀ ਆ ਤੇ ਗੱਲਾਂ ਵੀ ਮਾਰਦੇ ਆ। ਤੇ ਇੱਧਰ ਇੱਕ ਸਮਾਨ ਰੱਖਣ ਲਈ ਬਣਿਆ, ਮੇਕਅਪ ਵਾਲਿਆਂ ਦਾ ਸਮਾਨ ਪਿਆ, ਦੀਦੀ ਦਾ ਬੈਗ ਪਿਆ ਐਂਡ ਮੇਰਾ ਤੇ ਨਿੱਕਾ ਜਿਹਾ ਬੈਗ ਆ, ਇਹੋ ਹੀ ਆ, ਇਹੋ ਲੈ ਕੇ ਆਉਣੀ ਆ ਮੈਂ। ਤੇ ਇਹ ਇੱਧਰ ਹੈ ਜੀ ਵਾਸ਼ਰੂਮ। ਸੋ ਇੱਧਰ ਵਾਸ਼ਰੂਮ ਹੁੰਦਾ ਆ ਤੇ ਇੱਧਰ ਆ ਮੈਂ ਨਵਨੀਤ। ਸੋ ਥੋੜਾ ਜਿਹਾ ਬਿਜ਼ੀ ਚੱਲ ਰਹੀ ਹਾਂ, ਇਸ ਕਰਕੇ ਰੈਗੂਲਰ ਵਲੌਗਸ ਆ ਨਹੀਂ ਰਹੇ ਤੇ ਪਰ ਮੈਂ ਫਿਰ ਵੀ ਕੋਸ਼ਿਸ਼ ਕਰਦੀ ਹਾਂ ਵੀ ਰੈਗੂਲਰ ਰਹਿਣਾ ਵਾ, ਹਨਾ, ਗੱਲਬਾਤ ਕਰਨੀ ਆ, ਸਾਰਾ ਕੁਝ ਆ। ਸੋ ਇਹ ਵੀ ਵਲੌਗ ਹੈ ਇੱਕ, ਮੈਨੂੰ ਲੱਗਦਾ ਤੁਹਾਨੂੰ ਚੰਗਾ ਲੱਗੂਗਾ, ਖੁਸ਼ ਹੋਵੋਗੇ ਸਾਰੇ ਜਣੇ ਮੇਰੇ ਵਾਸਤੇ, ਮੈਂ ਬਹੁਤ ਖੁਸ਼ ਹਾਂ। ਸੋ ਦੋਸਤੋ, ਆ ਹੈ ਮੇਰਾ ਬੈਗ ਜਿਹੜਾ ਮੈਂ ਸ਼ੂਟ ਦੇ ਉੱਤੇ ਲੈ ਕੇ ਆਉਣੀ ਆ। ਤੇ ਆਪਾਂ ਨਾ ਅੱਜ ਵਾਟਸ ਇਨ ਮਾਈ ਬੈਗ ਕਰਦੇ ਆ, ਕਰਦੇ ਆ ਨਾ ਹੀਰੋਇਨਾਂ ਜੀਆਂ, ਤੇ ਚਲੋ ਮੈਂ ਵੀ ਹੀਰੋਇਨ ਹੀ ਆ, ਮੈਂ ਕਿਹੜਾ ਕਿਸੇ ਹੀਰੋਇਨ ਨੂੰ ਘੱਟ ਆ। ਤੇ ਆਪਾਂ ਵਾਟਸ ਇਨ ਮਾਈ ਬੈਗ ਕਰਦੇ ਆ, ਬਿਲਕੁਲ ਮੇਰੇ ਅਚਾਨਕ ਹੀ ਦਿਮਾਗ 'ਚ ਆਇਆ। ਤੇ ਆਇਆ ਮੇਰਾ ਬੈਗ ਤੇ ਮੈਂ ਤੁਹਾਨੂੰ ਦੱਸਦੀ ਆ ਮੈਂ ਕੀ ਕੀ ਲੈ ਕੇ ਆਉਣੀ ਆ ਸ਼ੂਟ ਦੇ ਉੱਤੇ। ਸਭ ਤੋਂ ਪਹਿਲਾਂ ਤੇ ਚਾਰਜਰ, ਤੁਹਾਨੂੰ ਪਤਾ ਸਾਰਿਆਂ ਨੂੰ ਇੰਪੋਰਟੈਂਟ ਹੈ। ਜਦੋਂ ਦਾ ਮੈਂ ਕਵਰ ਪਾਇਆ ਨਾ, ਮੇਰੀ ਜ਼ਿੰਦਗੀ ਬਦਲ ਗਈ ਦੋਸਤੋ। ਮੇਰੇ ਨਿਆਣੇ ਮੇਰਾ ਚਾਰਜਰ ਇੰਨਾ ਸੁੱਟਦੇ ਆ, ਪਰ ਇਹ ਖਰਾਬ ਨਹੀਂ ਹੋਇਆ। ਸੋ ਸਭ ਤੋਂ ਪਹਿਲਾਂ ਤੇ ਕਵਰ, ਚਾਰਜਰ, ਫਿਰ ਇਹ ਵਾਟਰ ਬੋਟਲ ਹੈ ਮੇਰੀ। ਇਹ 'ਚ ਮੈਂ ਗਰਮ ਪਾਣੀ ਲਿਆਉਂਦੀ ਹਾਂ ਅੱਜ ਮੋਸਟਲੀ, ਕਿਉਂਕਿ ਮੈਨੂੰ ਜ਼ੁਕਾਮ ਹੋਇਆ ਨਾ, ਉਹਦੇ ਕਰਕੇ ਮੈਂ ਗਰਮ ਪਾਣੀ ਪੀਂਦੀ ਹਾਂ, ਇੱਥੋਂ ਵੀ ਭਰਵਾ ਲਈਦਾ ਵਾ। ਤੇ ਉਸ ਤੋਂ ਬਾਅਦ ਇਹ ਪਾਊਚ ਆ ਇੱਕ, ਜਿਹੜਾ ਮੈਨੂੰ ਬੈਗ ਦੇ ਵਿੱਚ ਹੀ ਮਿਲਿਆ ਸੀਗਾ। ਤੇ ਇਹਦੇ ਵਿੱਚ ਛੁੱਟ-ਪੁੱਟ ਸਮਾਨ, ਜਿੱਦਾਂ ਇੱਕ ਲਿਪਸਟਿਕ ਹੈ, ਕੱਜਲ ਹੈ, ਇੱਕ ਦੋ ਐਕਸਟਰਾ ਪੇਅਰ ਆਫ ਈਅਰਿੰਗਸ ਮੈਂ ਨਾਲ ਰੱਖਦੀ ਹੁੰਨੀ ਆ ਵੀ ਕਈ ਵਾਰ ਸ਼ੂਟ ਦੇ ਉੱਤੇ ਜ਼ਰੂਰਤ ਪੈ ਜਾਂਦੀ, ਪਰ ਇੱਥੇ ਇਹਨਾਂ ਦੇ ਆਪਣੇ ਹੀ ਸੀਗੇ, ਮੈਨੂੰ ਲੋੜ ਪਈ। ਚਲੋ ਇਹਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਆ। ਉਸ ਤੋਂ ਬਾਅਦ ਹੈ ਜੀ ਸਭ ਤੋਂ ਜ਼ਰੂਰੀ ਸਨਸਕ੍ਰੀਨ, ਜਿਹੜੀ ਮੈਂ ਸਵੇਰੇ ਸਵੇਰੇ ਲਾ ਕੇ ਆਉਂਦੀ ਆ, ਉਸ ਤੋਂ ਬਾਅਦ ਸਾਰਾ ਦਿਨ ਮੈਨੂੰ ਇਹਦਾ ਚੇਤਾ ਨਹੀਂ ਰਹਿੰਦਾ। ਰੱਖੀ ਹੈ ਆਪਾਂ, ਓਏ ਡੇਗੀ। ਤੇ ਉਸ ਤੋਂ ਬਾਅਦ ਇਹ ਪੀਨਟਸ ਨੇ, ਨਮਕੀਨ, ਕਈ ਵਾਰ ਚਾਹ ਚੂਨਾ ਖਾ ਲਈਦੀਆਂ, ਇਸ ਕਰਕੇ ਮੈਂ ਰੱਖੀਆਂ ਨੇ। ਤੇ ਉਸ ਤੋਂ ਬਾਅਦ ਡਿਓਡਰੈਂਟ ਬਹੁਤ ਇੰਪੋਰਟੈਂਟ ਚੀਜ਼ ਹੈ ਦੋਸਤੋ, ਇਹ ਹਰੇਕ ਦੇ ਪਰਸ 'ਚ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਆਬਵੀਅਸ ਜੀ ਗੱਲ ਹੈ, ਜ਼ੁਕਾਮ ਹੋਇਆ ਤੇ ਫਿਰ ਰੁਮਾਲ। ਉਸ ਤੋਂ ਬਾਅਦ ਇੱਕ ਹੋਰ ਡਿਓਡਰੈਂਟ ਕਹਿ ਲਓ, ਬਾਡੀ ਸਪਲੈਸ਼ ਕਹਿ ਲਓ, ਵਾਟਰ ਲਿਆ ਵਾਟਰ ਦਾ ਬਹੁਤ ਵਧੀਆ, ਤੇ ਇਹ ਮੇਰੇ ਪਰਸ 'ਚ ਜ਼ਰੂਰ ਤੁਹਾਨੂੰ ਮਿਲਣਗੇ ਇਹ, ਕਿਉਂਕਿ ਜ਼ਰੂਰੀ ਹੁੰਦੇ ਨੇ। ਤੇ ਉਸ ਤੋਂ ਬਾਅਦ ਵਿਖਾਵਾਂ ਤੁਹਾਨੂੰ ਤੇ ਇਹ ਹੈਗਾ ਹੈ ਜੀ ਇੱਕ ਲਿਪ ਐਂਡ ਚੀਕ ਟਿੰਟ, ਜਿਹੜਾ ਕਿ ਮੈਂ ਕਦੀ ਆਪ ਯੂਜ਼ ਕਰ ਲਾਂ, ਵੈਸੇ ਘੱਟ ਵੱਧ ਹੀ ਕਰਦੀ ਹਾਂ। ਹਾਂ, ਇੰਪੋਰਟੈਂਟ ਚੀਜ਼ ਰਬੜ ਬੈਂਡ,
ਵਿੱਚ ਪਿਆ।
ਰਬੜ ਬੈਂਡ, ਰਬੜ ਬੈਂਡ, ਠੀਕ ਹੈ। ਉਸ ਤੋਂ ਬਾਅਦ ਮੇਰਾ ਸੀਰਮ ਹੈ ਜੀ, ਫੇਸ ਸੀਰਮ ਹੈ, ਬੋਡੀ ਵਾਈਜ਼ ਦਾ, ਬੋਡੀ ਵਾਈਜ਼ ਦਾ ਆ, ਨਾਇਆਸਿਨਾਮਾਈਡ ਦਾ। ਇਹ ਕੀ ਹੁੰਦਾ ਹੈ ਨਾ, ਮੇਰੀ ਸਕਿਨ ਬਹੁਤ ਜ਼ਿਆਦਾ ਡਰਾਈ ਆ ਤੇ ਫਿਰ ਜਦੋਂ ਮੈਂ ਮੇਕਅਪ ਕਰਦੀ ਆ ਨਾ, ਇਹ ਬਾਹਰ ਨਿਕਲਣ ਡਿਆ ਜੀ, ਜਦੋਂ ਮੈਂ ਮੇਕਅਪ ਕਰਦੀ ਆ ਨਾ ਤੇ ਮੈਨੂੰ ਹੁੰਦਾ ਵਾ ਕਿ ਮੇਰੀ ਸਕਿਨ ਪਹਿਲਾਂ ਚੰਗੀ ਤਰ੍ਹਾਂ ਮੋਇਸਚਰਾਈਜ਼ ਹੋ ਜੇ, ਇਸ ਕਰਕੇ ਇਹਨੂੰ ਮੈਂ ਨਾਲ ਰੱਖ ਲੈਂਦੀ ਆ, ਫਿਰ ਸਵੇਰੇ ਥੋੜਾ ਜਿਹਾ ਲਾ ਲਈਦਾ ਵਾ, ਉਸ ਤੋਂ ਬਾਅਦ ਹੀ ਆਪਾਂ ਮੇਕਅਪ ਵਾਲੇ ਬੰਨੇ ਜਾਂਦੇ ਆ। ਸੋ ਇਹ ਹੈ। ਹੋ ਉਸ ਤੋਂ ਬਾਅਦ ਇਹ ਹੈ ਇੱਕ ਮੇਰਾ ਚਾਂਦੀ ਦਾ ਕੜਾ, ਸ਼ੂਟ ਦੇ ਉੱਤੇ ਸੀਨ ਸੀਗਾ, ਉਹਦੇ ਵਾਸਤੇ ਲਾਲ ਲਾਉਣਾ ਪਿਆ, ਮਤਲਬ ਪਾ ਨਹੀਂ ਸੀ ਸਕਦੀ, ਸੋ ਪਰਸ ਰੱਖ ਲਿਆ ਆਪਾਂ। ਆ ਵੇਖੋ ਨਸ਼ੇੜੀ, ਜ਼ੁਕਾਮ ਹੋਇਆ ਮੈਨੂੰ ਤੇ ਫਿਰ ਵਿਕਸ ਵੇਪਰ ਰੱਖੀ ਆ, ਜ਼ਿਆਦਾ ਨੱਕ ਬੰਦ ਹੋ ਜਾਏ ਤੇ ਫਿਰ ਆਪਾਂ ਵਰਤ ਲਈਦੀ, ਤੁਹਾਨੂੰ ਪਤਾ ਡਾਇਲੌਗ ਬੋਲਣੇ ਹੁੰਦੇ ਤੇ ਫਿਰ ਨੱਕ ਬੰਦ ਹੋ ਜਾਂਦਾ, ਇਸ ਕਰਕੇ। ਤੇ ਬਸ ਆਲਮੋਸਟ ਡਨ ਆ। ਉਸ ਤੋਂ ਬਾਅਦ ਚਾਬੀਆਂ ਵਾ ਘਰ ਦੀਆਂ ਤੇ ਗੋਗਲਸ, ਦੋ ਰੁਪੀਸ ਗੋਗਲਸ ਲਾਉਣੀ ਕਾਟੀਆਂ ਰੱਖ ਲਈਦੀਆਂ ਬੈਗ 'ਚ। ਐਂਡ ਹੈੱਡਫੋਨ ਆ, ਜ਼ਰੂਰੀ ਨੇ, ਵੈਸੇ ਘੱਟ ਹੀ ਵਰਤਦੀ ਆ ਮੈਂ ਇਦਾਂ ਸ਼ੂਟ ਵਗੈਰਾ ਤੇ ਆਵਾਂ ਤੇ। ਤੇ ਉਸ ਤੋਂ ਬਾਅਦ ਪੈਸੇ ਨਹੀਂ ਹੈਗੇ, ਹੈ ਹੈਗੇ ਹੈਗੇ ਸੌਰੀ, ਆ ਹੈਗਾ ਪੰਜ ਸੌ ਦਾ ਨੋਟ ਇੱਕ ਹੈਗਾ ਤੇ ਏਟੀਐਮ ਆ, that's it. ਖਾਲੀ ਹੋ ਗਿਆ ਪਰਸ ਮੇਰਾ, ਹਨਾ। ਔਰ ਗੋਗਲਸ ਆ, ਚਾਬੀਆਂ ਵਾ। ਸੋ ਇਹ ਸਾਰਾ ਕੁਛ ਆ ਜੀ ਮੇਰੇ ਬੈਗ ਦੇ ਵਿੱਚ ਜੋ ਮੈਂ ਸ਼ੂਟ ਦੇ ਉੱਤੇ ਲੈ ਕੇ ਆਉਣੀ ਆ, ਔਰ ਸ਼ੂਟ ਤੋਂ ਬਗੈਰ ਵੀ ਜੇ ਮੈਂ ਇੱਧਰ ਉੱਧਰ ਜਾਵਾਂ ਕਿਤੇ ਵੀ ਨਾ, ਤੇ ਇੰਨਾ ਕੁ ਸਮਾਨ ਮੇਰੇ ਬੈਗ 'ਚ ਆਲਮੋਸਟ ਹੁੰਦਾ ਹੀ ਹੁੰਦਾ ਵਾ, ਕਿਉਂਕਿ ਇਹਨਾਂ ਚੀਜ਼ਾਂ ਦੀ ਤੁਹਾਨੂੰ ਜਿਹੜੀ ਲੋੜ ਆ ਉਹ ਪੈ ਹੀ ਜਾਂਦੀ ਆ। ਸੋ ਇਹ ਸਾਰਾ ਕੁਝ ਸੀਗਾ ਮੇਰੇ ਬੈਗ 'ਚ। ਆਪਾਂ ਕੀਤਾ ਵਾਟਸ ਇਨ my bag. ਮੈਨੂੰ ਨਾ ਸ਼ੁਰੂ ਤੋਂ ਬੜਾ ਸ਼ੌਂਕ ਆ, ਮੈਂ ਜਦੋਂ ਵੇਖਨੀ ਹੁੰਦੀ ਨਾ ਵੀਡੀਓਜ਼, ਉਹ ਹੀਰੋਇਨਾਂ ਜਿਹੀਆਂ ਨਹੀਂ ਕਰਦੀਆਂ ਹੁੰਦੀਆਂ ਟੀਵੀ ਤੇ ਵਾਟਸ ਇਨ my bag, ਤੇ ਮੈਂ ਕਿਹਾ ਕਰੂੰਗੀ। ਤੇ ਅੱਜ ਮੈਂ ਵੈਂਟੀ 'ਚ ਬੈਠੀ ਸੀ ਤੇ ਮੈਨੂੰ ਦਿਮਾਗ ਜਿਹਾ ਕੰਮ ਕੀਤਾ ਕਿ ਮੈਂ ਕੀ ਕਰਾਂ, ਕਿੱਦਾਂ ਗੱਲ ਕਰਾਂ ਤੁਹਾਡੇ ਨਾਲ। ਸੋ ਆਪਾਂ ਵਾਟਸ ਇਨ my bag ਕਰ ਲਿਆ ਤੇ ਇੱਕ ਕੁਇਕ ਟੂਰ ਜਿਹੜਾ ਤੁਹਾਨੂੰ ਮੈਂ ਆਪਣੀ ਵੈਨਿਟੀ ਦਾ। ਸੋ ਜੇ ਚੰਗਾ ਲੱਗਾ ਹੋਵੇ ਵੀਡੀਓ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ, ਤੇ ਤੁਹਾਡੇ ਸਾਥ ਦੀ ਇਦਾਂ ਹੀ ਮੈਨੂੰ ਬਹੁਤ ਜ਼ਿਆਦਾ ਲੋੜ ਹੈ। ਤੁਸੀਂ ਆਪਣੀਆਂ ਦੁਆਵਾਂ ਸਾਰੇ ਜਣੇ ਦਿੰਦੇ ਰਹੋ ਤੇ thank you.